चाक दामनी का अफसाना, यहाँ सब अपने अपने ਪਹਿਰਨ की बात करते हैं। ਚਾਕ ਦਾਮਨੀ ਹੁੰਦਾ ਹੈ ਹਜ਼ੂਰ ਫਟਿਆ, ਤੇ ਪਹਿਰਨ ਕਹਿੰਦੇ ਨੇ ਸੁੰਦਰ ਵਸਤਰ, ਪੁਸ਼ਾਕ ਇਤਿਆਦਿਕ ਨੂੰ। ਮੈਂ ਇਹ ਸ਼ੇਅਰ ਕਿਉਂ ਬੋਲ ਰਿਹਾ ਵਾਂ? ਇਹ ਤੁਸੀਂ ਚੰਦ ਲਮਹੇ ਜੇ ਇਸ ਵੀਡੀਓ ਨੂੰ ਸੁਣ ਲਿਆ ਤੇ ਆਪਣੇ ਆਪ ਹੀ ਤੁਸੀਂ ਪਾਓਗੇ ਕਿ ਬੋਲ ਬਿਲਕੁਲ ਢੁਕਵੇਂ ਸਨ। ਜਿਸ ਸ਼ਖਸ ਬਾਰੇ ਮੈਂ ਅੱਜ ਗੱਲ ਕਰਨ ਜਾ ਰਿਹਾ, ਜੇ ਉਹ ਗੱਲ ਨਾ ਕਰੀਏ ਤੇ ਮੇਰੇ ਖਿਆਲ ਦੇ ਨਾਲ ਸਾਡੀ ਬਦਨਸੀਬੀ ਹੋਊਗੀ ਤੇ ਉਸ ਸ਼ਖਸੀਅਤ ਦੇ ਨਾਲ, ਮਾਇਆਨਾਜ਼ ਸ਼ਖਸੀਅਤ ਦੇ ਨਾਲ ਬੇਇਨਸਾਫੀ। ਗੱਲ ਸ਼ੁਰੂ ਹੁੰਦੀ ਆ 8ਵੇਂ ਮਹੀਨੇ ਤੋਂ, ਕਿਉਂਕਿ ਉਦੋਂ ਡੇਟ ਆਫ ਬਰਥ ਜ਼ਿਆਦਾਤਰ ਲੋਕਾਂ ਨੂੰ ਯਾਦ ਨਹੀਂ ਸੀ ਹੁੰਦੀਆਂ। 8ਵਾਂ ਮਹੀਨਾ ਸੀਗਾ, ਸੰਨ ਸੀ 1954, ਪਿੰਡ ਭੱਠਲ, ਜ਼ਿਲ੍ਹਾ ਸੰਗਰੂਰ, ਇੱਕ ਬਾਲਕ ਦਾ, ਇੱਕ ਜਾਤਕ ਦਾ ਜਨਮ ਹੁੰਦਾ ਹੈ ਇੱਕ ਛੋਟੇ ਜਿਹੇ ਕਿਸਾਨ ਪਰਿਵਾਰ ਦੇ ਵਿੱਚ। ਬੱਚਾ ਉਸੇ ਪਿੰਡ ਦੇ ਸਕੂਲ ਦੇ ਵਿੱਚੋਂ 6ਵੀਂ ਕੁ ਜਮਾਤ ਤੱਕ ਪੜ੍ਹਦਾ ਹੈ। ਉਦੋਂ ਤੁਹਾਨੂੰ ਪਤਾ ਹੀ ਹੈ, ਦਾਖਲੇ ਲੇਟ ਹੁੰਦੇ ਸਨ, ਉਦੋਂ ਤੱਕ ਜਵਾਨੀ ਚੜ੍ਹ ਚੁੱਕੀ ਹੁੰਦੀ ਸੀ, ਜਦੋਂ ਤੱਕ ਸਕੂਲਿੰਗ ਹਾਲੇ ਚੱਲਦੀ ਹੁੰਦੀ ਸੀਗੀ। ਖੈਰ, ਇੱਕ ਦਿਨ ਹੋਇਆ ਕੀ ਕਿ ਬਾਪੂ ਨੇ ਆਖਿਆ ਕਿ ਚੱਲ ਸ਼ਾਦੀ ਦਾ ਪ੍ਰੋਗਰਾਮ ਆ, ਤੈਨੂੰ ਵੀ ਲੈ ਚੱਲਾਂ। ਜਦੋਂ ਉਹ ਵਿਆਹ ਸਮਾਗਮ ਅਟੈਂਡ ਕੀਤਾ ਤੇ ਉਸ ਵੇਲੇ ਸਤੰਬਰ ਦਾ ਮਹੀਨਾ ਸੀਗਾ। ਸਤੰਬਰ ਦੇ ਮਹੀਨੇ 'ਚ ਤੁਹਾਨੂੰ ਪਤਾ ਹੀ ਆ, ਬੜੀ ਹੁਮਸ ਹੁੰਦੀ ਆ, ਗਰਮੀ ਹੁੰਦੀ ਆ। ਇਸ ਚੋਬਰ ਨੂੰ ਥੋੜ੍ਹੀ ਗਰਮੀ ਫੀਲ ਹੋਈ, ਖੁਜਲੀ ਜਿਹੀ ਫੀਲ ਹੋਈ ਤੇ ਇਹ ਖੁੱਲ੍ਹੇ ਮੈਦਾਨ 'ਚ ਆ ਗਿਆ। ਇੱਕ ਰੁੱਖ ਦੇ ਹੇਠਾਂ ਬੈਠ ਕੇ ਸੋਚਿਆ ਕਿ ਵੱਟਾਂ ਤੇ ਰੁਲ ਕੇ, ਖੇਤਾਂ ਦੇ ਵਿੱਚ ਯਬਕ ਕੇ ਜ਼ਿੰਦਗੀ ਕੱਟੀ ਤੇ ਫਿਰ ਕੀ ਕੱਟੀ, ਮੈਨੂੰ ਫੌਜ ਦੇ ਵਿੱਚ ਭਰਤੀ ਹੋ ਜਾਣਾ ਚਾਹੀਦਾ ਹੈ। ਉਸ ਵੇਲੇ ਹਜ਼ੂਰ ਮੋਦੀ ਸਾਹਿਬ ਪਤਾ ਨਹੀਂ ਕਿਤੇ ਚਾਹ ਚੂਹ ਵੇਚ ਰਹੇ ਸਨ, ਇਹਨਾਂ ਦੀ ਅਗਨੀਵੀਰ ਸਕੀਮ ਨਹੀਂ ਸੀ ਆਈ। ਫੌਜ ਦੇ ਵਿੱਚ ਪੱਕੀ ਭਰਤੀ ਜਿਹੜੀ ਹੈ ਉਹ ਆਸਾਨੀ ਨਾਲ ਹੋ ਜਾਇਆ ਕਰਦੀ ਸੀਗੀ। ਲਓ ਜੀ, ਕੀਤੀ ਟਰਾਈ, ਫੌਜ ਦੇ ਵਿੱਚ ਨੰਬਰ ਲੱਗ ਗਿਆ। ਉਸ ਵੇਲੇ ਕੰਮ ਖੁੱਲ੍ਹਾ ਹੀ ਸੀ। 6th ਸਿੱਖ ਰੈਜੀਮੈਂਟ ਦੇ ਵਿੱਚ ਇਹ ਮੁੰਡਾ ਭਰਤੀ ਜਾ ਹੋਇਆ। ਮੇਰਠ ਦੇ ਵਿੱਚ ਟ੍ਰੇਨਿੰਗ ਸੀ। ਟ੍ਰੇਨਿੰਗ ਦਾ ਵਕਫਾ ਲੰਘਿਆ, 4 ਸਾਲ ਮੇਰਠ ਦੇ ਵਿੱਚ ਬਿਤਾਏ। ਕਦੇ ਕਦੇ ਮਨ ਦੇ ਵਿੱਚ ਆਉਂਦਾ ਕਿ ਇੱਥੋਂ ਨੱਸ ਜਾਵਾਂ ਯਾਰ, ਇਹਦੇ ਨਾਲੋਂ ਤੇ ਪੱਠਾ ਦੱਥਾ ਹੀ ਠੀਕ ਸੀਗਾ, ਕਿਉਂਕਿ ਕਿਸੇ ਵੀ ਆਰਮੀ ਮੈਨ ਦੀ ਜ਼ਿੰਦਗੀ ਜਿਹੜੀ ਹੈ ਨਾ, ਉਹ ਮੱਖਣ ਮਲਾਈ ਜ਼ਿੰਦਗੀ ਨਹੀਂ ਹੁੰਦੀ, ਬਹੁਤ ਹਾਰਡ ਜ਼ਿੰਦਗੀ ਹੁੰਦੀ ਹੈ। ਪਰ ਕਈ ਬੰਦਿਆਂ ਦੀ ਜ਼ਿੰਦਗੀ ਇਸ ਤਰ੍ਹਾਂ ਦੀ ਹੁੰਦੀ ਹੈ ਕਿ ਇੱਕ ਨਦੀ ਟੱਪ ਕੇ ਜਾਣਾ ਤੇ ਟੱਪਣਾ ਇੱਕ ਲੱਕੜ ਦੇ ਪੁਲ ਦੇ ਜ਼ਰੀਏ ਹੈ, ਤੇ ਟੱਪ ਕੇ ਫਿਰ ਕੁਝ ਬੰਦੇ ਉਸ ਨੂੰ ਅੱਗ ਲਾ ਚੁੱਕੇ ਹੁੰਦੇ ਆ, ਮਤਲਬ ਕਿ ਹੁਣ ਤੁਸੀਂ ਪਿੱਛੇ ਨਹੀਂ ਪਰਤ ਸਕਦੇ। ਹਾਕਮ ਸਿੰਘ ਇਸ ਜਵਾਨ ਦਾ ਨਾਂ ਸੀ ਜੋ ਉਸ ਵੇਲੇ ਅੰਤਰਦਵੰਦ ਦਾ ਸ਼ਿਕਾਰ ਸੀਗਾ। ਹਾਕਮ ਸਿੰਘ ਭੱਠਲ, ਜੋ ਬਾਅਦ ਦੇ ਵਿੱਚ ਸੰਸਾਰ 'ਚ ਪ੍ਰਸਿੱਧ ਹੋਇਆ। ਖੈਰ, ਫਿਰ ਸੋਚਿਆ ਕਿ ਨਹੀਂ, ਇੱਥੇ ਠੀਕ ਹੈ ਯਾਰ, ਚਲੋ ਅੱਗੇ ਵਧਦੇ ਹਾਂ। 4 ਸਾਲ ਬਾਅਦ ਧਾਨਾ ਨਗਰ ਜੋ ਐਮਪੀ ਦੇ ਵਿੱਚ ਹੈ, ਉੱਥੇ ਤਬਾਦਲਾ ਹੋ ਗਿਆ। ਉੱਥੇ ਮੈਰਾਥਨ ਵਾਕਰ ਹੁੰਦੇ ਸਨ ਬਲਦੇਵ ਸਿੰਘ ਜੀ, ਉਹਨਾਂ ਦੇ ਨਾਲ ਮੁਲਾਕਾਤ ਹੁੰਦੀ ਹੈ ਤਾਂ ਉੱਥੋਂ ਸਟਾਰਟਿੰਗ ਹੁੰਦੀ ਹੈ ਹਾਕਮ ਸਿੰਘ ਤੋਂ ਹਾਕਮ ਸਿੰਘ ਭੱਠਲ ਵਾਕਰ ਰੇਸਰ ਬਣਨ ਦੀ। ਇਹ ਸ਼ੁਰੂਆਤ ਸੀ, ਕਿਉਂਕਿ ਉੱਥੇ ਹੀ ਫਿਰ ਇਹਨਾਂ ਦਾ ਮੇਲ ਹੁੰਦਾ ਹੈ ਕੋਚ ਗੁਰਦੀਪ ਸਿੰਘ ਬਰਾੜ ਦੇ ਨਾਲ। ਪਹਿਲਾ ਮੁਕਾਬਲਾ ਆਰਮੀ ਦਾ ਇਹਨਾਂ ਨੇ ਲੜਿਆ ਗਿਆ ਦੇ ਵਿੱਚ, ਜਿੱਥੇ ਇਹਨਾਂ ਨੇ ਬਹੁਤ ਸੋਹਣੀ ਟਾਈਮਿੰਗ ਕੱਢੀ 20 ਕਿਲੋਮੀਟਰ ਦੇ ਵਿੱਚ 1 ਘੰਟਾ 38 ਮਿੰਟ 40 ਸੈਕਿੰਡ, ਥਾਂ ਦੂਜਾ ਸੀਗਾ। ਖੈਰ, ਉਸ ਤੋਂ ਬਾਅਦ ਦੂਜੀ ਵਾਰ ਬਰੇਲੀ 'ਚ ਇਹਨਾਂ ਨੇ ਇੱਕ ਕਮਾਂਡ ਮੀਟਸ ਮੁਕਾਬਲੇ 'ਚ ਹਿੱਸਾ ਲਿਆ ਤੇ ਚੌਥਾ ਸਥਾਨ ਪ੍ਰਾਪਤ ਕੀਤਾ। ਮਤਲਬ ਕਿ ਕੰਮ ਚੱਲ ਪਿਆ। ਸਭ ਤੋਂ ਵੱਡਾ ਜੇ ਆਪਾਂ ਦੇਖੀਏ ਤਾਂ ਮੌਕਾ ਸੀਗਾ 1978 ਦਾ, ਕਿਉਂਕਿ 72 ਚ ਭਰਤੀ ਹੋਏ ਸਨ। 6 ਸਾਲ ਬਾਅਦ ਇਹਨਾਂ ਨੂੰ ਇੱਕ ਬਹੁਤ ਵੱਡਾ ਮੌਕਾ ਮਿਲਿਆ, ਕਿਉਂਕਿ ਜਲੰਧਰ ਦੇ ਵਿੱਚ ਆਲ ਓਪਨ ਐਥਲੈਟਿਕ ਮੀਟਸ 'ਚ ਇਹ ਹਿੱਸਾ ਲੈ ਰਹੇ ਸੀ। ਕਮਾਲ ਦੀ ਗੱਲ ਕਿ ਪੰਜਾਬ ਦੀ ਧਰਤੀ, ਪੰਜਾਬ ਦਾ ਹੀ ਚੋਬਰ, ਤੇ ਫਿਰ ਇਹਨੇ ਦੂਸਰਾ ਸਥਾਨ ਪ੍ਰਾਪਤ ਕਰ ਲਿਆ। ਇੱਥੋਂ ਹੀ ਦਰਵਾਜ਼ਾ ਖੁੱਲ ਗਿਆ NIS ਪਟਿਆਲੇ ਦਾ। ਇੱਥੇ ਫਿਰ ਤਿਆਰੀ ਕੀਤੀ। ਉਦੋਂ ਇੰਡੀਆ ਦੀ ਟੀਮ ਦੀ ਸਿਲੈਕਸ਼ਨ ਦੀ ਤਿਆਰੀ ਹੋ ਰਹੀ ਸੀਗੀ। ਖੈਰ, ਜਿਹੜਾ ਸਟੈਂਡਰਡ ਟਾਈਮ ਰੱਖਿਆ ਗਿਆ ਸੀ 20 ਕਿਲੋਮੀਟਰ ਦੇ ਵਿੱਚ, ਉਹ ਸੀ 1 ਘੰਟਾ 44 ਮਿੰਟ 17 ਸੈਕਿੰਡ। ਇਹਨਾਂ ਨੇ ਤਿਆਰੀ ਕਰਕੇ ਬੜਾ ਈਜ਼ੀਲੀ ਇਸ ਨੂੰ ਅਚੀਵ ਕਰ ਲਿਆ 1 ਘੰਟਾ 40 ਮਿੰਟ 41 ਸੈਕਿੰਡ ਦੇ ਨਾਲ। ਲਓ ਜੀ, ਭਾਰਤੀ ਟੀਮ 'ਚ ਐਂਟਰੀ ਹੋ ਜਾਂਦੀ ਹੈ। ਇਹ ਪੰਜਾਬੀ ਸ਼ੇਰ ਫਿਰ ਬੈਂਕਾਕ ਪਹੁੰਚਦਾ ਹੈ, ਜਿੱਥੇ ਏਸ਼ੀਅਨ ਗੇਮ ਸੀਗੀਆਂ। ਇਹ ਗੱਲ ਜਿਹੜੀ ਹੈ, ਮੈਂ ਜਿਵੇਂ ਦੱਸਿਆ ਕਿ 78 ਦੀ ਉਹ ਆ। ਲਓ ਜੀ, ਉੱਥੇ ਫਿਰ ਆਰਾਮ ਨਾਲ ਗੋਲਡ ਜਿੱਤ ਲਿਆ ਜਾਂਦਾ, ਪਰ ਆਪਾਂ ਕਹਿ ਸਕਦੇ ਆਰਾਮ ਨਾਲ ਗੋਲਡ ਜਿੱਤ ਲਿਆ। ਹਜ਼ੂਰ, ਇਹ ਗੋਲਡ ਕੋਈ ਆਸਾਨੀ ਨਾਲ ਨਹੀਂ ਸੀ ਜਿੱਤਿਆ ਗਿਆ। ਇੱਥੇ ਜੋ ਮੁਕਾਬਲੇਬਾਜ਼ ਸੀਗਾ ਸ਼ਾਇਦ ਮਲੇਸ਼ੀਆ ਦਾ ਸੁਬਰਾਮਨਿਅਮ, ਬਹੁਤ ਤਗੜਾ, ਬਹੁਤ ਹੀ ਤਗੜਾ ਉਹ ਉਸ ਵੇਲੇ ਮੈਰਾਥਨ ਵਾਕਰ ਸੀ, ਤਗੜਾ। ਤੇ ਆਂਦੇ ਆ ਕਿ ਐਡਾ ਸਿਰੇ ਦਾ ਮੁਕਾਬਲਾ ਸੀ ਕਿ 200 ਮੀਟਰ ਜਦੋਂ ਰਹਿ ਗਿਆ, ਇਹ ਬਿਲਕੁਲ ਨੈਕ ਟੂ ਨੈਕ ਚੱਲ ਰਹੇ ਸੀਗੇ, ਤੇ ਦੱਸਦੇ ਆ ਕਿ ਹਾਕਮ ਸਿੰਘ ਭੱਠਲ ਥੋੜਾ ਪਛੜ ਗਏ, ਕੋਈ ਫਿਜ਼ੀਕਲੀ ਪ੍ਰੋਬਲਮ ਆ ਗਈ, ਕਿਸੇ ਥਾਂ ਤੇ ਵੋਮਟਿੰਗ ਵੀ ਲਿਖਿਆ ਕਿ ਉਲਟੀ ਆ ਗਈ ਸੀਗੀ, ਜਿਸ ਕਾਰਨ ਰੁਕਣਾ ਪਿਆ। ਪਰ ਫਿਰ ਇਸ ਚੋਬਰ ਨੇ, ਇਸ ਪੰਜਾਬੀ ਸ਼ੇਰ ਨੇ ਜ਼ੋਰ ਮਾਰਿਆ, ਵੈਸੇ ਤੇ ਉਹ ਮਲੇਸ਼ੀਅਨ ਰਨਰ ਨੂੰ ਲੱਗਿਆ ਕਿ ਵਾਕਰ ਨੂੰ ਲੱਗਿਆ ਕਿ ਮੈਂ ਤੇ ਨਿਕਲ ਗਿਆ, ਉਹ ਤੇ ਬਹੁਤ ਕਹਿ ਲੋ ਕਿ ਢਿੱਲਾ ਹੋ ਗਿਆ, ਕੱਛੂ ਕੁੰਮੇ ਵਾਲਾ ਹਿਸਾਬ ਵੀ, ਬਸ ਆਰਾਮ ਨਾਲ ਕੌਨਫੀਡੈਂਟ ਹੋ ਗਿਆ। ਇਹਨੇ ਫਿਰ ਵੱਕਾ ਮਾਰਿਆ, ਜ਼ੋਰ ਲਾਇਆ ਪੱਟਾਂ ਵਾਲਾ। ਲਓ ਜੀ, ਗੱਲ ਫਿਰ ਰਹਿੰਦਿਆਂ ਰਹਿੰਦਿਆਂ ਇੱਥੋਂ ਤੱਕ ਰਹਿ ਗਈ ਕਿ ਆਂਦੇ ਆ ਕਿ ਅਖੀਰ 10 ਮੀਟਰਾਂ ਤੇ ਫਿਰ ਜਾ ਕੇ ਮੋਢੇ ਨਾਲ ਮੋਢਾ ਭਿੜਨਾ ਸ਼ੁਰੂ ਹੋ ਗਿਆ। ਪਰ ਹਾਕਮ ਸਿੰਘ ਨੇ ਜਿਹੜੀ ਫਿਨਿਸ਼ਿੰਗ ਲਾਈਨ ਹੁੰਦੀ ਹੈ ਉਸ ਨੂੰ ਕੁਝ ਮਤਲਬ ਕਿ ਜਿੱਦਾਂ ਮਿਲੀ ਸਕਿੰਟ ਹੁੰਦੇ ਆ ਜਾਂ ਸਕਿੰਟਾਂ ਤੋਂ ਵੀ, ਉਹਦੇ ਫਰਕ ਦੇ ਨਾਲ ਗੋਲਡ ਮੈਡਲ ਜਾ ਜਿੱਤਿਆ। ਲਓ ਜੀ, ਹਾਕਮ ਸਿੰਘ ਹੋ ਗਈ ਹਾਕਮ ਸਿੰਘ ਕਿ ਹਾਕਮ ਸਿੰਘ ਨੇ ਗੋਲਡ ਮੈਡਲ ਜਿੱਤਿਆ। ਸੋ ਅਗਲੇ ਸਾਲ ਫਿਰ ਇੱਕ ਬਹੁਤ ਵੱਡਾ ਮੁਕਾਬਲਾ ਸੀਗਾ, ਬਹੁਤ ਵੱਡਾ ਮੁਕਾਬਲਾ ਸੀਗਾ। ਉਹ ਸ਼ਾਇਦ ਟੋਕੀਓ ਦੇ ਵਿੱਚ ਸੀ, ਉਹ ਵੀ ਏਸ਼ੀਅਨ ਐਥਲੈਟਿਕ ਮੀਟਸ ਕੁਛ ਇਸ ਤਰ੍ਹਾਂ ਦਾ ਮੁਕਾਬਲਾ ਸੀ। ਉਹਦੇ ਵਿੱਚ ਵੀ ਹਾਕਮ ਸਿੰਘ ਭੱਠਲ ਨੇ ਚਾਈਨਾ ਦਾ ਬੜਾ ਤਗੜਾ ਉਸ ਵੇਲੇ ਦਾ ਵਾਕਰ ਹੁੰਦਾ ਸੀਗਾ ਕਿਆਂਗ, ਉਸ ਨੂੰ ਹਰਾ ਕੇ ਗੋਲਡ ਜਿੱਤ ਲਿਆ। ਅੱਛਾ, ਹੁੰਦਾ ਕੀ ਆ ਕਿ ਜਦੋਂ ਪਹਿਲੀ ਵਾਰੀ ਗੋਲਡ ਜਿੱਤਿਆ ਉਦੋਂ ਵੀ ਤੇ ਦੂਜੀ ਵਾਰ ਜਦੋਂ ਗੋਲਡ ਜਿੱਤਿਆ ਉਦੋਂ ਵੀ, ਹਾਕਮ ਸਿੰਘ ਭੱਠਲ ਜਹਾਜ਼ ਤੋਂ ਉਤਰਦਾ ਇਹ ਸੋਚ ਕੇ ਕਿ ਢੋਲ ਵੱਜ ਰਹੇ ਹੋਣਗੇ, ਬੱਲੇ ਬੱਲੇ ਬੱਲੇ, ਫੁੱਲਾਂ ਦੇ ਹਾਰ ਲੈ ਕੇ ਲੋਕ ਇੱਕ ਦੂਜੇ ਦੇ ਉੱਤੋਂ ਦੀ ਆਉਂਦੇ ਹੋਣਗੇ ਕਿ ਹਾਕਮ ਸਿੰਘ ਭੱਠਲ ਆਇਆ, ਹਾਕਮ ਸਿੰਘ ਭੱਠਲ ਆਇਆ।
ਨਾ ਮੂਹਰੇ ਰਿਕਾਰਡਿੰਗ ਚੱਲ ਰਹੀ ਹੈ, ਰਿਕਾਰਡਿੰਗ ਕਰਕੇ ਆਪਾਂ ਉਹਦੇ ਚੈਨਲ 'ਤੇ ਪਾਵਾਂਗੇ। ਜਿਹੜਾ ਆਪਾਂ ਬੋਲਦੇ ਹਾਂ ਇਹਦੇ ਵਿੱਚ ਐਡ ਹੋ ਜੂਗਾ। ਐਂ
ਕਿਉਂਕਿ ਜਿਹੜੀ ਟੋਕੀਓ ਵਾਲੀ ਚੈਂਪੀਅਨਸ਼ਿਪ ਸੀਗੀ ਨਾ, ਉਹਦੇ 'ਚ ਸਿਰਫ 2 ਗੋਲਡ ਜਿੱਤੇ ਸਨ ਇੰਡੀਆ ਨੇ, ਇੱਕ ਇਹ ਪੰਜਾਬੀ ਸ਼ੇਰ ਲੈ ਕੇ ਆ ਰਿਹਾ ਸੀਗਾ। ਪਰ ਸਾਰੇ ਅਰਮਾਨ ਜਿਹੜੇ ਸੀ ਨਾ, ਦਿਲ ਕੇ ਅਰਮਾਨ ਆਂਸੂਓਂ ਮੇਂ ਬਹਿ ਗਏ, ਹਮ ਵਫਾ ਕਰਕੇ ਵੀ ਤਨਹਾ ਰਹਿ ਗਏ। ਤਾਂ ਹਾਕਮ ਸਿੰਘ ਭੱਠਲ ਜਿਵੇਂ ਏਅਰਪੋਰਟ ਤੇ ਉਤਰਦੇ ਆ, ਦੇਖਦੇ ਆ ਕਿ ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ, ਕੋਈ ਨਹੀਂ ਆਇਆ, ਕਿਸੇ ਨੇ ਨਿਊਜ਼ ਤੱਕ ਨਹੀਂ ਲਾਈ ਚੱਜ ਨਾਲ। ਆ ਮੇਰੇ ਕੋਲ ਲਿਖਤ ਆ, ਮੈਨੂੰ ਇਹ ਨਹੀਂ ਪਤਾ ਕਿ ਭਾਈ ਕਿਹਨਾਂ ਨੇ ਲਿਖੀ ਹੈ ਬਤੌਰ ਪੱਤਰਕਾਰ, ਪਰ ਮੈਂ ਜਿੰਨੀ ਕੁ ਸ਼ੈਲੀ ਸਮਝ ਸਕਿਆ, ਜਿੰਨਾ ਕੁ ਮੈਂ ਇਸ ਸਾਰੇ ਖਰੜੇ ਨੂੰ ਪੜ੍ਹਿਆ ਵਾ, ਜਿਹੜਾ ਕਿ ਪਰਿਵਾਰ ਵੱਲੋਂ ਹੀ ਮੁਹੱਈਆ ਕਰਵਾਇਆ ਗਿਆ। ਦਰਅਸਲ ਇਹ ਮੈਨੂੰ ਪ੍ਰਿੰਸੀਪਲ ਸਰਵਣ ਸਿੰਘ ਢੁੱਡੀਕੇ ਜੀ ਦਾ ਲੱਗਦਾ, ਕਿਉਂਕਿ ਮੈਂ ਬਹੁਤ ਪੜ੍ਹਦਾ ਉਹਨਾਂ ਨੂੰ, ਸੋ ਇਸ ਵਾਸਤੇ ਮੈਨੂੰ ਸ਼ੈਲੀ ਤੋਂ ਲੱਗਿਆ। ਤਾਂ ਇਹਦੇ ਵਿੱਚ ਜ਼ਿਕਰ ਹੈ ਕਿ ਹਾਕਮ ਸਿੰਘ ਨੇ ਇੱਕ ਪੱਤਰ ਲਿਖਿਆ ਇਹਨਾਂ ਨੂੰ, ਨਾਲ ਫੋਟੋਗ੍ਰਾਫ ਵੀ ਭੇਜਿਆ ਕਿ ਯਾਰ ਇੱਕ ਕੋਈ ਖਬਰ ਹੀ ਲਾ ਦਿਓ ਭਾਜੀ ਮੇਰੀ, ਮੈਂ ਗੋਲਡ ਜਿੱਤ ਕੇ ਆਇਆ।
ਮੇਰੀ ਕਿਸੇ ਨੇ ਕੋਈ ਨਿਊਜ਼ ਨਹੀਂ ਲਾਈ, ਇੱਥੋਂ ਤੱਕ ਕਿ ਪੰਜਾਬ ਸਰਕਾਰ ਨੇ ਵੀ ਯਾਰ ਮੇਰੀ ਕੋਈ ਬਾਤ ਨਹੀਂ ਪੁੱਛੀ। ਓ ਹੋ ਹੋ, ਮੈਂ ਓਲੰਪਿਕ ਦੀ ਤਿਆਰੀ ਕਰ ਰਿਹਾ ਜ਼ੋਰ, ਸ਼ਾਇਦ ਮੇਰੀ ਕੋਈ ਕਿਸੇ ਨੂੰ ਯਾਦ, ਕੋਈ ਸਿਮਰਤੀ ਰਹਿ ਜਾਵੇ ਜਾਂ ਕੋਈ ਨੋਟਸ ਲੈ ਲਵੇ ਕਿ ਮੈਂ ਗੋਲਡ ਜੇਤੂ ਹਾਂ। ਇੱਕ ਸੋਨ ਤਗਮੇ ਦਾ ਜੇਤੂ ਖਿਡਾਰੀ ਇੱਕ ਗੁਜ਼ਾਰਿਸ਼ ਲਾ ਰਿਹਾ ਖਬਰ ਵਾਸਤੇ। ਹਜ਼ੂਰ, ਇਹ ਭਾਰਤ ਹੈ ਜਿੱਥੇ ਹੀਰੇ ਪਹਿਲਾਂ ਤਲਾਸ਼ੇ ਜਾਂਦੇ ਆ, ਫਿਰ ਤਰਾਸ਼ੇ ਜਾਂਦੇ ਆ ਤੇ ਫਿਰ ਭੁੱਲ ਭੁਲਾ ਦਿੱਤੇ ਜਾਂਦੇ ਆ। ਖੈਰ, ਹਾਕਮ ਸਿੰਘ ਭੱਠਲ ਉਹਨਾਂ ਦਿਨਾਂ ਦੇ ਵਿੱਚ ਹਜ਼ੂਰ ਐਸਾ ਕਾਰਨਾਮਾ ਕਰ ਰਿਹਾ ਸੀਗਾ ਕਿ ਐਕਸਪਰਟ ਵੀ ਹੈਰਾਨ ਸੀਗੇ। ਜਦੋਂ ਇਹਨਾਂ ਨੇ ਗੋਲਡ ਜਿੱਤਿਆ ਨਾ, ਟਾਈਮ ਜਿਹੜਾ ਸੀਗਾ ਇਹਨਾਂ ਦਾ ਬੜਾ ਜ਼ਬਰਦਸਤ ਨਿਕਲਿਆ, ਬੜਾ ਜ਼ਬਰਦਸਤ। ਜੇ ਮੈਂ ਅੰਦਾਜ਼ਨ ਕਵਾਂ ਤੇ ਸ਼ਾਇਦ 1 ਘੰਟਾ ਤੇ 30-31 ਮਿੰਟ ਤੇ ਆ ਗਏ ਸੀਗੇ 1:40 ਤੋਂ। ਤੇ ਸਾਰਾ ਕੁਝ ਇੱਕ ਮਹੀਨੇ ਦੇ ਦਰਮਿਆਨ। ਉਦੋਂ ਖੇਡ ਐਕਸਪਰਟ ਜਿਹੜੇ ਸੀਗੇ ਉਹ ਹੈਰਾਨ ਸੀ ਕਿ ਇੱਕ ਮਹੀਨੇ 'ਚ ਇੰਨੀ ਇੰਪਰੂਵਮੈਂਟ, ਕਿਉਂਕਿ ਉਦੋਂ ਵਰਲਡ ਰਿਕਾਰਡ ਜਿਹੜਾ ਸੀਗਾ ਉਹ 1 ਘੰਟਾ ਤੇ 24 ਮਿੰਟ ਤੇ ਕੁਝ ਸਕਿੰਟ ਦਾ ਸੀ। ਸਾਰਿਆਂ ਨੂੰ ਇਹ ਹੋ ਗਿਆ ਕਿ ਹਾਕਮ ਸਿੰਘ ਇਹ ਵਰਲਡ ਰਿਕਾਰਡ ਕੁਝ ਮਹੀਨਿਆਂ ਦੇ ਅੰਦਰ ਅੰਦਰ ਤੋੜ ਦੇਵੇਗਾ। ਪਰ ਜਿਹਦਾ ਦਿਲ ਟੁੱਟਿਆ ਹੋਵੇ, ਫਿਰ ਉਹਨੇ ਕੀ ਦਿਲ ਆਪਣੇ ਰੱਖ ਕੇ ਤੇ ਅੱਗੇ ਵਧਣਾ ਹੋਵੇ? ਜਿਹਦਾ ਦਿਲ ਟੁੱਟ ਗਿਆ ਹੋਵੇ, ਫਿਰ ਉਹਨੇ ਆਪਣਾ ਮਨ ਜਿਹੜਾ ਮਾਯੂਸ ਕੇ ਉਸੇ ਤਰ੍ਹਾਂ ਦੀ ਤਿਆਰੀ ਕਰਨੀ ਹੈ। ਪਰ ਖੈਰ, ਹੌਸਲੇ ਬੁਲੰਦ ਸੀ, ਪਰ ਕਿਸਮਤ ਇੱਕ ਵਾਰ ਫੇਰ ਹਾਰ ਗਈ। ਹਾਕਮ ਸਿੰਘ ਭੱਠਲ ਦਾ 1981 ਚ ਐਕਸੀਡੈਂਟ ਹੋ ਜਾਂਦਾ, ਸਭ ਕੁਝ ਵਿੱਚੇ ਹੀ ਰਹਿ ਗਿਆ। 84 ਚ ਸ਼ਾਦੀ ਹੁੰਦੀ ਹੈ ਬੇਅੰਤ ਕੌਰ ਜੀ ਦੇ ਨਾਲ, ਦੋ ਲੜਕੇ ਇਹਨਾਂ ਦੇ ਘਰ ਜਨਮ ਲੈਂਦੇ ਆ। ਫਿਰ 86 ਦੇ ਵਿੱਚ ਜ਼ਿੰਦਗੀ 'ਚ ਭੁਚਾਲ ਆ ਜਾਂਦਾ, ਆਰਮੀ ਛੱਡਣੀ ਪੈਂਦੀ ਆ, ਕਿਉਂਕਿ ਉੱਥੇ ਵੀ ਦੱਸਦੇ ਆ ਇੱਕ ਅਫਸਰ ਨੇ ਇਹਨਾਂ ਨੂੰ ਜ਼ਲਾਲਤ ਦਿੱਤੀ। 6 ਕੁ ਮਹੀਨੇ ਰਿਟਾਇਰਮੈਂਟ ਦੇ ਵਿੱਚ ਰਹਿੰਦੇ ਸੀਗੇ ਤੇ ਉਹ ਪੁੱਠਾ ਸਿੱਧਾ ਬੋਲਿਆ ਕਿ ਇਹਦੇ ਵਰਗੇ 20 ਫਿਰਦੇ ਆ। ਇਸ ਚੈਂਪੀਅਨ ਨੂੰ ਇਹ ਅਪਮਾਨ, ਇਹ ਜ਼ਲਾਲਤ ਝੱਲ ਨਾ ਹੋਈ, ਛੱਡ ਕੇ ਆਰਮੀ ਘਰੇ ਆ ਗਿਆ। ਕਈ ਸਾਲ ਵਿਹਲਾ ਬੈਠਾ ਰਿਹਾ, ਬੱਚਿਆਂ ਨੂੰ ਕਦੇ ਵੀ ਗਰਾਊਂਡ ਨਹੀਂ ਭੇਜਿਆ, ਕਿਉਂਕਿ ਪਤਾ ਸੀਗਾ ਕਿ ਇਹਨਾਂ ਮੈਦਾਨਾਂ 'ਚ ਸਿਵਾਏ ਸਮਾਂ ਬਰਬਾਦੀ ਦੇ ਕੁਝ ਨਹੀਂ ਮਿਲਣਾ, ਸੋਚ ਲਿਆ। ਪਰ ਫਿਰ ਜਦੋਂ ਕਾਂਗਰਸ ਸਰਕਾਰ ਬਣਦੀ ਹੈ 2002 ਦੇ ਵਿੱਚ, ਉਦੋਂ ਬੀਬੀ ਭੱਠਲ ਨੇ ਇਹਨਾਂ ਨੂੰ ਪੁਲਿਸ ਦੇ ਵਿੱਚ ਬਤੌਰ ਕੋਚ ਜੁਆਇਨ ਕਰਵਾ ਦਿੱਤਾ। ਕੁਝ ਕੁ ਸਾਲ ਉੱਥੇ ਸੇਵਾਵਾਂ ਦਿੱਤੀਆਂ, ਫਿਰ ਉੱਥੋਂ ਵੀ ਪੈਨਸ਼ਨ ਆ ਗਏ। ਆ ਕੇ ਬਿਮਾਰ ਰਹਿਣ ਲੱਗ ਪਏ ਤੇ ਇੱਕ ਦਿਨ ਫਿਰ ਐਸਾ ਚੜ੍ਹਿਆ ਜਦੋਂ ਬਈ ਅਗਸਤ 2018 ਨੂੰ, ਸ਼ਾਇਦ 14 ਅਗਸਤ 2018 ਨੂੰ, ਜੇ ਮੈਂ ਗਲਤ ਨਹੀਂ ਹਾਂ, ਤਾਂ ਇਹ ਸਦਾ ਵਾਸਤੇ ਸਾਡੇ ਤੋਂ ਰੁਖਸਤ ਹੋ ਗਏ। ਇਹ ਚੈਂਪੀਅਨ ਬੰਦਾ ਆਪਣੇ ਬੱਚਿਆਂ ਨੂੰ ਗਰਾਊਂਡ ਤੱਕ ਨਹੀਂ ਲੈ ਕੇ ਗਿਆ। ਅੱਜ ਵੀ ਮੈਂ ਇਹਨਾਂ ਦੇ ਲੜਕੇ ਨਾਲ ਜਦੋਂ ਗੱਲ ਕੀਤੀ ਤੇ ਉਹ ਇੱਕ ਪ੍ਰਾਈਵੇਟ ਜੌਬ ਕਰਦੇ ਆ 5-10 ਹਜ਼ਾਰ ਤੇ। ਅੱਛਾ, ਕਮਾਲ ਦੀ ਗੱਲ ਕਿ ਆਰਮੀ ਨੇ ਪੈਨਸ਼ਨ ਵੀ ਨਾ ਲਾਈ। ਕਈ ਸਾਲ ਕਾਨੂੰਨੀ ਲੜਾਈ ਲੜ ਕੇ ਜੇ ਪੈਨਸ਼ਨ ਲੱਗੀ ਤੇ ਇਹਨਾਂ ਦੀ ਡੈਥ ਹੋ ਗਈ, ਫੇਰ ਕਾਨੂੰਨੀ ਲੜਾਈ ਲੜਨੀ ਪਈ ਬੀਬੀ ਬੇਅੰਤ ਕੌਰ ਜੀ ਨੂੰ। ਮਤਲਬ ਕਿ ਇਸ ਪਰਿਵਾਰ ਵਾਸਤੇ ਅੱਜ ਵੀ ਜੇ ਤੁਸੀਂ ਵੇਖੋਗੇ ਤੇ ਸਥਿਤੀਆਂ ਵੈਸੀਆਂ ਹੀ ਹਨ ਜੈਸੀਆਂ ਹਾਕਮ ਸਿੰਘ ਭੱਠਲ ਸਾਰੀ ਜ਼ਿੰਦਗੀ ਹੰਢਾ ਕੇ ਇੱਥੋਂ ਰੁਖਸਤ ਹੋ ਗਏ। ਖੈਰ, ਉਹ ਕਿਸੇ ਨੇ ਕਿਹਾ ਸੀਗਾ ਕਿ रहने को सदा दहर में आता नहीं कोई, तुम जैसे गए ऐसे भी जाता नहीं कोई। ਜੋ ਹਾਕਮ ਸਿੰਘ ਦੀ ਕਹਾਣੀ ਹੈ, ਮੇਰੇ ਖਿਆਲ ਦੇ ਨਾਲ ਭਾਈ ਪਹਿਲਾ ਸ਼ੇਅਰ ਵੀ ਉਹਨਾਂ ਤੇ ਢੁਕਦਾ ਹੈ ਤੇ ਜੋ ਆਖਰੀ ਪੰਕਤੀਆਂ ਨੇ ਇਹ ਵੀ ਢੁਕਦੀਆਂ ਨੇ ਕਿ रहने को दहर में, ਦਹਿਰ ਹੁੰਦਾ ਸੰਸਾਰ, ਕਿ ਵਾਕਿਆ ਸਦਾ ਤੇ ਇੱਥੇ ਕਿਸੇ ਨੇ ਰਹਿਣਾ ਨਹੀਂ, ਪਰ ਜਿਸ ਤਰ੍ਹਾਂ ਹਾਕਮ ਸਿੰਘ ਭੱਠਲ ਤੁਰ ਗਏ, ਜਿਸ ਤਰ੍ਹਾਂ ਮਾਯੂਸੀ ਲੈ ਕੇ, ਨਿਰਾਸ਼ਾ ਲੈ ਕੇ, ਇਗਨੋਰੈਂਸ ਲੈ ਕੇ, ਜ਼ਲਾਲਤ ਲੈ ਕੇ, ਵੈਸੇ ਕੋਈ ਜਾਂਦਾ ਵੀ ਨਹੀਂ। ਇੱਕ ਕਮੈਂਟ ਤੋਂ ਅਸੀਂ ਇਸ ਕਹਾਣੀ ਨੂੰ ਫੋਲੋ ਕੀਤਾ ਸੀ। ਅੱਜ ਕੱਲ ਕੁਝ ਲੋਕਾਂ ਨੇ ਕਸਮ ਖਾਧੀ ਆ ਕਿ ਅਸੀਂ ਚੰਗਾ ਕੰਟੈਂਟ ਵੇਖਣਾ ਨਹੀਂ। ਅਸੀਂ ਵੀ ਪ੍ਰਣ ਕੀਤਾ ਕਿ ਅਸੀਂ ਵੀ ਪਿੱਛੇ ਹਟਣਾ ਨਹੀਂ। ਦੇਖਾਂਗੇ ਕਿਹਦੇ ਚ ਕਿੰਨਾ ਕੁ ਦਮ ਆ। ਅਗਲੀ ਵਾਰ ਫੇਰ ਮਿਲਦੇ ਹਾਂ, ਤਦ ਤੱਕ ਇਜਾਜ਼ਤਾਂ ਸਾਰਿਆਂ।